ਲਓ ਸਿਫਤ ਕਰਨੀ ਬਣਦੀ ਹੈ ਨਾ ਝੋਟਿਆਂ ਦੀ। ਇਸ ਵੇਲੇ ਕਹਿੰਦੇ ਸੇਵ ਗ੍ਰੇਡ ਮਾਰਿਆ ਇੱਕ ਕੰਨੀ ਤੇ ਕਹਿੰਦੇ ਸਿਮਰ ਹੇਰ ਦਾ ਯਾਰ।
ਤਾਂ ਹੁਣ ਤਾਂ ਹੁਣ ਤਾਂ ਇੰਨਾ ਕੀ ਸਮਾਂ ਬਾਕੀ ਹੈ।
ਜਾਂਦੀ ਆਪਾਂ ਮੜੀਆਂ 'ਚ ਗੱਡੀ ਡੱਕ ਦਿੰਦੇ ਜਾ ਕੇ ਨਾ।
ਹਾਂਜੀ।
ਮੜੀਆਂ 'ਚ ਗੱਡੀ ਨਹੀਂ ਡੱਕਣੀ ਚਾਹੀਦੀ। ਮੰਨ ਕੇ ਚੱਲ ਵੀ ਕਿੰਨਾ ਚਿਰ ਹੋ ਗਿਆ ਉੱਥੇ ਫੂਕਣ ਦਾ, ਇਹ ਮੁੜਦੇ ਆ ਨਾ।
ਹਾਂਜੀ।
ਕਈਆਂ ਦੀ ਗਤੀ ਨਹੀਂ ਹੁੰਦੀ। ਸਹੂਲਤ ਹੈ ਲਾਈਵ ਦੀ। ਮੰਨ ਕੇ ਚੱਲੋ ਕਿ ਜੇ ਆਪਣੇ ਤੋਂ ਪੁਆਇੰਟ ਕੋਈ ਗਲਤ ਹੁੰਦਾ ਨਾ, ਕਿੰਤੂ ਪਰੰਤੂ ਨਾ ਕਰੋ। ਦੋ ਜਿਹੜੇ ਸੀਨੀਅਰ ਪਲੇਅਰ ਹੁੰਦੇ ਨਾ, ਉਹਨੂੰ ਕਹੋ ਮੈਨੂੰ ਇਸ ਨੰਬਰ ਤੇ ਡਾਊਟ ਆ, ਆਪਾਂ ਬਾਅਦ ਚ ਵੇਖ ਲਾਂਗੇ। ਠੀਕ ਹੈ, ਓਕੇ ਆ। ਜਿੰਨੇ ਮਰਜ਼ੀ ਹੋਲਡ ਲੈ ਲਓ ਟੀਮ ਦੇ ਵਿੱਚ, ਕਿਉਂਕਿ ਆਪਣੇ ਤੋਂ ਸਹੂਲਤ ਹੈਗੀ ਆ। ਇਹ ਇਹ ਥੋੜੀ ਹੈਗਾ ਕਿ ਫਲਾਨਾ ਕਵੇ ਵੀ ਮੈਚ ਦੇ ਮੈਚ ਦੇ ਆਪਾਂ ਦੋ ਹੋਲਡ।
ਮੈਂ ਜਾ ਹੀ ਲੈ ਮੜਾ ਜਾ।
ਜੋ ਮੈਨੂੰ ਇਹ ਗੱਲ ਦੀ ਨਹੀਂ ਸਮਝ ਕਿ ਚਲੋ ਮੰਨ ਲਓ ਜਲੂਸ ਨਿਕਲਿਆ, ਸਾਲੇ ਲੱਤਾਂ ਚੌੜੀਆਂ ਕਰਕੇ ਵਿੱਚ ਬਹਿ ਜਾਂਦੇ ਆ, ਉਹ ਤੁਹਾਨੂੰ ਸ਼ਰਮ ਨਹੀਂ ਆਉਂਦੀ? ਚਲੋ ਲੱਤਾਂ ਨਹੀਂ, ਲੱਤਾਂ ਚੌੜੀਆਂ ਕਰਕੇ ਗਰਾਊਂਡ 'ਚ ਕਿਉਂ ਬਹਿੰਦੇ ਹੁੰਦੇ ਜੇ?
ਬੱਬੇ ਭੈਣ, ਮੈਨੂੰ ਗੱਲ ਹੋਰ ਦੱਸੀ ਆਂਦਾ ਹੈ ਸੋਖਾਂ ਦਾ ਮੈਚ ਤੋਂ ਪਹਿਲੇ ਜੀਦਰ ਛੱਡੀ ਜਾਂਦੇ ਸੀ ਗੁਰੂ
ਬੰਦੇ ਲੜੇ ਪੂਰੇ ਭਲਾ ਕੀ ਜਾਂਦੇ ਰੇਲ ਬਣਾਉਣੀ ਆ ਦੋਵੇਂ।
ਆ ਕਹਿੰਦਾ ਰੇਡ ਪੈਣੀ ਕਿੱਦਾਂ ਕਹਿਣ, ਰੇਡ ਪੈਣੀ ਕਿੱਦਾਂ?
ਇਹਨੂੰ ਮੈਂ
ਜਿਹੜੀ ਕਬੱਡੀ ਹੁੰਦੀ ਨਾ, ਕਬੱਡੀ ਕੋਈ ਨਹੀਂ ਜਿੱਤ ਸਕਦਾ। ਅਸਲ 'ਚ ਉਹਨਾਂ ਦੇ ਉਹਨਾਂ ਦੇ ਦਿਮਾਗ 'ਚ ਪਤਾ ਕੀ ਗੱਲ ਸੀ, ਉਹਨਾਂ ਨੂੰ ਇਹ ਹੀ ਸਾਡੇ ਤੋਂ ਕਾਂਗੇ ਵਾਲਾ, ਸਾਡੇ ਤੋਂ ਕਾਂਗੇ ਵਾਲਾ, ਸਾਡੇ ਤੋਂ ਫਰਿਆਦ, ਸਾਡੇ ਤੋਂ ਦੂਜਾ ਮੁੰਡਾ ਵਧੀਆ ਵੀ ਗਿੱਟਾ ਜਿਹਾ ਫੜਦਾ ਜਿਹੜਾ, ਕੀ ਉਹਦਾ ਨਾਂ
ਮੇਰੇ ਮਗਰ ਮਗਰ ਦੋਵੇਂ ਕਾਕਾ
ਕਾਕਾ ਸ਼ਕਰਪੁਰੀਆ।
ਕਾ- ਕਾਕਾ ਉਹਦਾ ਸ਼ਕਰਪੁਰੀਆ ਤੇ ਇੱਕ ਜਿਹੜਾ ਦੂਜਾ ਮੁੰਡਾ ਜੀਤਾ ਤਲਵੰਡੀ ਚੌਧਰੀ ਵਾਲਾ, ਇਹ ਇਹ- ਇਹਨਾਂ ਦੇ ਨੰਬਰ ਨਹੀਂ ਲੈਣੇ ਤੇ ਉਹ ਚਲੋ ਆਪਾਂ ਜੱਫੇ ਪਾ ਤੇ ਆਪਣੇ ਰੇਡਰ ਵੀ ਡਰਦੇ ਸੀ ਵੀ ਹੱਥ ਲਾਵਾਂਗੇ ਕਿਹਨੂੰ ਕੱਢ ਲਾਵਾਂਗੇ ਨਾ।
ਸੋਚ ਇਹੋ ਨਾ ਕਿ ਆਪਾਂ ਮੁੜਨ
ਉਹ ਮੰਨ ਕੇ ਚੱਲ ਵੀ ਉਹ ਇਹ ਕਬੱਡੀ ਹੈ, ਕਬੱਡੀ ਕਿਸੇ ਨੇ ਜਿੱਤੀ ਹੈ। ਉਹ ਤੈਨੂੰ ਪਤਾ ਆਪਾਂ ਉਧਰੋਂ ਰੇਲ ਬਣਾ ਦੀ ਰੇਡਰਾਂ ਦੇ, ਪਰ ਮੈਚ ਬੜਾ ਤਗੜਾ ਹੋ ਗਿਆ ਨਾ। ਹੁਣ ਮੇਰੀ ਗੱਲ ਸੁਣ, ਆਪਣੇ ਹਾਲ ਤੋਂ ਹਾਲ ਤੋਂ ਬਾਅਦ ਚ ਬਾਰਾਂ ਤੇ ਬਾਈ ਕਿੰਨਾ ਫਰਕ ਹੈ?
ਆਹੋ, ਆਹ ਫਰਕ ਤੇ ਇਹ ਵੀ ਥਾਪੀਆਂ ਮਾਰ ਗਿਆ ਉਹਦਾ।
ਮਹਾਰਾਜ ਸੱਚੇ ਪਾਤਸ਼ਾਹ
ਓਏ ਤੇ ਇਹ ਵੀ ਥਾਪੀਆਂ ਮਾਰ
ਤਗੜੇ ਆ ਭੈਣ ਦੀ ਗੱਲ ਭਲਾ ਅੰਦਰ ਕੁਦਰਤੀ ਮਹਾਰਾਜ ਨੂੰ ਜਿੱਤ ਕੇ ਤਗੜੇ ਆ ਸਾਲੇ ਇੱਧਰ ਕਹਿੰਦੇ ਸਾਡੀ ਟੀਮ ਤਗੜੀ ਆ।
ਬੰਦੇ
ਭਲਵਾਨ ਜੀ ਸੁਣ ਲਓ ਗੱਲ ਇੱਕ ਹੋਰ। ਬੰਦੇ ਵੇਖ ਕਿਹੜੇ ਕਿਹੜੇ ਬਾਡੇ ਇੱਧਰ ਕਮਾ ਕੇ ਖਾ ਜਿਹੜੇ ਆਹ ਭਲਵਾਨ ਮਹਿੰਦੀ ਕਿੰਨੀਆਂ ਵੀਹ ਵੀਹ ਕਬੱਡੀਆਂ ਪਾਈਆਂ ਨਾ ਭਾਨੇ ਗੱਲ ਪਾਣੀ ਕਿੰਨੀਆਂ ਪਾਈਆਂ ਉਹਦੇ ਭਲਾ?
ਦੇਣਾ ਚਾਹੀਦਾ ਗਿਫਟ ਗੁਫਟ ਕੋਈ। ਸਟਾਰ ਤੇ ਬੜੇ ਬਣਾਏ ਆ ਤੂੰ।
ਹਾਂ, ਸਹੀ ਗੱਲ ਆ।
ਜਿੰਨੇ ਬੰਦੇ ਬਾਹਰ ਗਏ ਆ ਪਹਿਲੀ ਪਹਿਲੀ ਯਾਰ ਸਾਰੇ ਤੇਰੇ ਤੇ ਗਏ ਇਹ ਵੀ ਸੋਚ।
ਇਹ ਭਲਵਾਨ ਤੋਂ ਹੀ ਜਾਏਗਾ।
ਸਟਾਰ ਵੀ ਬੜੇ ਬਣਾਏ, ਮੋਰ ਵੀ ਬੜੇ ਬਣਾਏ ਮੈਂ।
ਮੋਹਰ ਤੇ ਉਹਦੇ ਉਹਦੇ ਲਾਜਾ ਕਰਨਾ, ਉਹਦੇ ਜਦੋਂ ਮਰਜ਼ੀ ਬਣਾ ਦਿੰਦੇ ਆ।
ਜੱਜ ਨਹੀਂ ਆ, ਜੱਜ ਨਜ਼ੋਰਾ
ਉਹ ਜਦੋਂ ਮਰਜ਼ੀ ਬਣਦੇ ਬਣ।
ਉਹ ਜਦੋਂ ਮਰਜ਼ੀ ਬਣਾ ਦੇਣਾ, ਪਰ ਜਿਹੜਾ ਇਹਦਾ ਥਾਪੀਆਂ ਮਾਰ ਕੇ ਬੰਦੇ
ਭਲਵਾਨ ਮੈਨੂੰ ਆਂਦਾ ਆਂਦਾ ਭਲਵਾਨ ਇੱਕ ਨੇ ਆਂਦਾ ਪਤਾ ਨਹੀਂ ਮੈਨੂੰ ਕਿਹਦਾ ਕਿੱਥੇ ਜੱਫਾ ਪਾਇਆ ਤਾਂ ਆਂਦਾ ਵੀਡੀਓ ਇੰਨੀ ਜ਼ਿਆਦੀ ਵਾਇਰਲ ਹੋਈ ਆ ਤਾਂ ਉਹ ਜੱਫੇ ਦਾ ਕਰਕੇ ਆਂਦਾ ਅਸੀਂ ਮਸ਼ਹੂਰ ਹੋ ਗਏ ਆ।
ਮੈਂ ਇਹਨਾਂ ਨਾਲ ਲਾਲਾ ਇਹਦਾ
ਜੱਜ ਕਹਿੰਦਾ ਕਹਿੰਦਾ ਭਲਵਾਨ ਨੇ ਉਹ ਵੀਡੀਓ ਪਾਈ ਆਂਦਾ ਇੰਸਟਾ ਤੇ, ਤੇ ਆਂਦਾ ਸਾਨੂੰ ਜੱਫਾ ਮੈਨੂੰ ਪਿਆ ਵਾ, ਤੇ ਆਂਦਾ ਇੰਨੀ ਮੁਲਕ ਨੇ ਵੇਖੀ ਆ, ਤੇ ਆਂਦਾ ਅਸੀਂ ਉ- ਉਸੇ ਚ ਭਲਵਾਨ ਦੇ ਨਾਲ ਖੇਡੇ ਆ ਤੇ ਚਲੋ ਜੱਫਾ ਪਾਇਆ ਵਾ, ਤੇ ਆਂਦਾ ਅਸੀਂ ਫੇਮਸ ਹੋ ਗਏ ਆਂਦਾ।
ਲਾਲਾ ਲਾਲਾ ਜਿਆਦੀ ਹੋ ਜਾਂਦੀ ਨਾ, ਬਾਕੀ ਬੰਦਾ ਜੱਫਾ ਪਾ ਦੇ ਕੋਈ ਏਡੀ ਗੱਲ ਨਹੀਂ ਹੁੰਦੀ।
ਆ ਵੀ ਲਾਲਾ ਲਾਲਾ ਆਂਦਾ ਵੀ ਫੇਮਸ ਹੋ ਗਏ ਵੀ ਇੰਨੇ ਮੁਲਕ ਨੇ ਵੇਖੀ ਵੀਡੀਓ।
ਔਰ ਨਿੱਕਾ ਮਸ਼ਹੂਰ ਹੋਣੀ ਤਾਂ ਉਹਨੇ ਘਾਂਗਲੇ ਨਾਲ ਬਾਹਰ ਕੱਢਿਆ।
ਆਹੋ।
ਰਿੰਦਿਆ ਕਾਂ ਗਿਆ ਘੁਮਾਉਣਾ ਪੈਣਾ।
ਰਿੰਦੇ ਨੂੰ ਬਾਹਰ ਕੱਢਿਆ, ਮਸ਼ਹੂਰ ਹੁੰਦਾ ਰਿੰਦਾ ਆਪਣਾ, ਵੇਖੋ ਕੁੜਾ ਇੰਸਟਾਗ੍ਰਾਮ ਤੇ ਪਹਿਲੇ ਨੰਬਰ ਤੇ ਬੁਲਾਇਆ ਵਾ।
ਜਿਸ ਤਰ੍ਹਾਂ ਮੀਂਹ ਚ ਨਹੀਂ ਸਲਿੱਪਾਂ ਮਾਰੀ ਦੀ।
ਆ ਚੀਜ਼ ਮੇਰੀ
ਜਿਹੜੀਆਂ ਪਹਿਲੀਆਂ ਪਾਈਆਂ ਉਹ ਨਹੀਂ ਦੀਆਂ।
ਪਹਿਲੀਆਂ ਨਹੀਂ ਦੀ ਦੀਆਂ, ਐਂਡ ਵਾਲੀਆਂ ਦੀ ਦਿੰਦੀਆਂ ਵਾ।
ਪਹਿਲੀਆਂ ਦਿਖੀਆਂ ਨਹੀਂ।
ਪਹਿਲੀਆਂ ਥੋੜਾ ਦੀ।
ਪਹਿਲੀਆਂ ਦਿਖੀਆਂ ਨਹੀਂ ਗਏ, ਦਿਖੀਆਂ ਨਹੀਂ ਪਈ ਕਿੱਥੇ।
ਐਂਡ ਵਾਲੀਆਂ ਚ ਹੁੰਦਾ।
ਹਾਂ ਤੋਂ ਪਹਿਲਾਂ ਪੰਜ ਕਬੱਡੀਆਂ ਉਹ ਚ
ਉਹ ਨਹੀਂ ਦਿੰਦੇ ਪਹਿਲਾਂ ਨਹੀਂ, ਹਾਂ ਤੋਂ ਪਹਿਲਾਂ ਨਹੀਂ ਹੱਥ ਲਗਾਇਆ ਬੰਦੇ, ਜੋ ਮਰਜ਼ੀ ਹੋ ਜੇ। ਪਹਿਲਾਂ ਮੈਂ ਨਹੀਂ, ਅੱਜ ਨਹੀਂ, ਅੱਜ ਨਹੀਂ ਮੰਨਦੇ ਬੰਦੇ।
ਬਾਈ ਪ੍ਰੋਬਲਮ ਹੋ ਗਿਆ।
ਬੰਦਾ ਉਹ ਜਿਹੜਾ ਸਾਰਾ ਨਿੱਕਾ ਵੱਜ ਗਿਆ। ਇੱਕ ਰਿੰਦੇ ਨੂੰ ਹੋ ਗਿਆ ਕੰਮ, ਇੱਕ ਇੱਕ ਨਿੱਕੇ ਦਾ ਹੋ ਗਿਆ।
ਜਿੰਦਾ ਐਂਡ ਵਾਲੀ ਕਿੱਦਾਂ ਪਾ ਦਿੰਦੇ?
ਇੱਕ ਨਾ ਨਿੱਕੇ ਦਾ ਕੰਮ ਹੋ ਗਿਆ, ਇੱਕ ਇਹਦਾ ਹੋ ਗਿਆ।
ਉਹ ਮੈਨੂੰ ਇਹਨਾਂ ਦੋਵਾਂ, ਮੈਂ ਗਰਾਊਂਡ 'ਚ ਆਉਣ ਡਿਆ, ਗਰਾਊਂਡ 'ਚ ਮੇਰੇ ਮਗਰ ਅੱਜ ਨਹੀਂ ਤੈਨੂੰ ਛੱਡਦੇ, ਅੱਜ ਨਹੀਂ ਤੈਨੂੰ ਛੱਡਦੇ ਆ ਦੋਵੇਂ ਕਰਦੇ ਜਾਂਦੇ ਆ।
ਤੈਨੂੰ ਆਂਦੇ ਨੇ ਕਬੱਡੀ ਬਾਹਰ ਦੇ ਨੇ ਆ।
ਆਹੋ, ਮੈਂ ਕੋਈ ਨਹੀਂ, ਮੈਨੂੰ
ਮੈਂ ਨਾ ਮੈਨੂੰ ਤੇ ਕੋਈ ਨੇ ਘੱਲਿਆ, ਆਂਦਾ ਉਹਨੂੰ ਲਿਆ ਜਾ ਕੇ, ਆਂਦਾ ਉਹਦੇ ਆਂਦਾ ਯਾਰ ਨੂੰ ਗਿੰਦੇ ਨੂੰ ਲਿਆ, ਖਲੋ ਗਿਆ ਲੈਣ ਬਾਹਰ।
ਹੁਣ ਆ ਗਈ ਉੱਥੇ।
ਹਾਂਜੀ, ਐਂਡ ਕਰਾ ਦਿਓ ਅੱਜ।
ਹਿੰਦੇ ਨੂੰ ਜਾਣਦੇ ਪਿੰਡ ਚ ਕਿ ਨਹੀਂ ਬਾਬਾ ਜਾਣੇ?
ਕਰਾ ਦਈਏ?
ਨਹੀਂ, ਇਹਨੂੰ ਨਹੀਂ ਜਾਣਦੇ।
ਹੁਣ ਨਾ ਭਵਾਨਾ ਹੱਥ ਪਾਉਣ ਦੇ ਆ ਵੀ ਲਾਈ ਆ ਕੱਲੇ।
ਐਂਡ ਕਰਾ ਦਈਏ?
ਐਂਡ ਕਰਾ ਦਿਆ।
ਜੇ ਨਾ ਹੋਈ ਐਂਡ ਤੇ ਫਿਰ ਨਹੀਂ ਨਹੀਂ, ਜੇ ਨਾ ਹੋਈ ਤੇ-
ਦੱਸੋ।
ਕਰਾ ਭਵਾਨਾ ਕੋਈ।
ਗੱਲ ਸੁਣੋ, ਇਹ ਗੱਲ ਸੁਣੋ ਮੇਰੀ।
ਅਸੀਂ ਤੁਹਾਡੇ ਨਾਲ ਆ, ਕੋਈ ਨਹੀਂ।
ਇਹ ਯਾਰ ਸਰੀਰ ਆ, ਮੰਨ ਲਓ ਜੇ ਨਾ ਜੱਫਾ ਪਿਆ ਤੇ ਫਿਰ?
ਤੇ ਕੋਈ ਨਹੀਂ ਭਵਾਨਾ।
ਫਿਰ ਦੱਸੋ।
ਇੱਕ ਭਵਾਨੇ
ਫਿਰ ਤੁਸੀਂ ਕਹਿਣਾ ਜਾ ਭਲਵਾਨਾ ਕੀਤਾ ਹੀ ਕੱਖ ਨਹੀਂ, ਇਦਾਂ ਕਹਿ ਕੇ ਜਾਣਾ ਨਾ।
ਨਹੀਂ ਭਵਾਨਾ, ਇੱਕ ਇੱਕ
ਤੁਹਾਡੇ ਪਿੰਡ ਐਂਡ ਕਰਾਉਣਾ ਕਿ ਨਹੀਂ ਕਰਾਉਣਾ? ਤੁਹਾਡੇ ਬਾਬੇ ਵਾਲੇ ਮੇਲੇ ਤੇ ਕਰਾਈਦਾ ਕਿ ਨਹੀਂ?
ਬਾਨਾ ਇਹ ਦਿਲੋਂ ਕਰਦੇ ਨਿਆਣੇ।
ਪੱਕੀ ਗੱਲ ਹੈ?
ਦਿਲੋਂ ਕਰਦੇ ਆ, ਬੜੇ ਜ਼ਿਆਦਾ ਦਿਲੋਂ ਕਰਦੇ ਆ। ਉਹਨੇ ਕਹਿਤਾ ਨਿਆਣਾ ਦਾ ਕੋਈ ਚੱਕਰ ਨਹੀਂ ਪਾਉਣਾ, ਫਿਰ ਕਿਹੜੀ ਗੱਲ ਆ?
ਉਹ ਬੱਲੇ।
ਅਸੀਂ ਤੇਰੇ ਨਾਲ ਆ ਆਉਂਦਾ।
ਸਾਰੇ ਦਿਲੋਂ ਕਰਦੇ ਪਿੰਦੇ, ਤੂੰ ਕਿਤੇ ਮੈਨੂੰ ਨਹੀਂ ਦਿਲੋਂ ਕਰਦਾ।
ਮੈਂ ਤਾਂ ਭਾਣਾ ਬੜਾ ਜ਼ਿਆਦਾ ਉਹਦੇ, ਮੈਂ ਤਾਂ ਦਿਲ ਹੀ, ਮੈਂ ਤਾਂ ਸਾਰਾ ਕੁਝ ਤੁਹਾਡਾ ਹੀ ਆਵੇ।
ਓਏ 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 ਓਏ।
ਇੱਕ ਤੇ ਦਿਲ ਹੁੰਦਾ ਨਾ ਦਿਲ ਤੋਂ।
ਇੰਨਾ ਪਿਆਰ ਨਾ ਸਾਨੂੰ ਕਰ ਪਿੰਦਿਆ, ਨੀਰ ਅੱਖਾਂ ਵਿੱਚ ਰੜਕਾਂਗੇ।
ਓਏ ਆਏ ਓਏ, ਸ਼ੇਰੋ ਸ਼ੇਰੀ, ਸਹੀ ਗੱਲ ਆ।
ਹਰ ਸਾਹ ਤੇ ਲਿਖਿਆ ਨਾਮ ਜਾਊ।
ਹਰ ਸਾਹ ਵਿੱਚ ਧੜ- ਦੇ ਧੜਕਣ ਵਿੱਚ ਧੜਕਾਂਗੇ ਹਨਾ।
ਪਿੰਦਾ ਫਿਰ ਦੱਸੇ ਕਿਹੜਾ ਰੁੱਖ ਹੈ? ਪਿੰਦਾ ਇਹਨੂੰ ਪੁੱਛਣ ਦੇ ਕਿਹੜਾ ਰੁੱਖ?
ਕਿਹੜਾ ਰੁੱਖ ਹੈ? ਮੈਂ ਤੁਹਾਨੂੰ ਪਤਾ ਕਿਹੜਾ ਰੁੱਖ ਹੈ।
ਅੰਬ ਹੈ, ਅੰਬ।
ਅੰਬ, ਅੰਬ ਦਾ ਬੂਟਾ ਹੈ।
ਆਪ ਕਿਤਾ ਬਾਹਰੋਂ ਆਇਆ ਹੁੰਦਾ ਹੈ।
ਪੁੱਛਣ ਕੌਣ ਦਿਆ ਵੀ ਪਿੰਦਾ ਮੀਦਪੁਰ ਸਾਹਿਬ, ਇਹਨੂੰ ਬੂਟਿਆਂ ਦੇ ਰੁੱਖਾਂ ਦਾ ਨਹੀਂ ਪਤਾ। ਅੰਬ ਇਹ ਅੰਬ ਆ, ਉਹ ਪਿਲਕਣ ਆ ਵੀ ਪਿੱਛੇ ਇਧਰਲੇ ਬੰਨੇ।
ਇੱਧਰ ਦੂਜੇ ਜੋ ਜਾਮਨੂਆਂ ਦੇ ਬੂਟੇ ਘਰੇ ਘਰੇ।
ਹੂੰ।
ਪੈਦੇ।
ਨਹੀਂ ਮੇਰੇ ਭਰਾ, ਡੈਡੀ ਕਿੰਨਾ ਚਿਰ ਬਾਹਰ ਆ, ਦੱਸ ਤੇ ਸਹੀ।
ਭਿੰਦੇ ਦਾ ਡੈਡੀ ਰਿਹਾ ਵਾ ਵੀਹ ਬਾਈ ਸਾਲ ਬਹਿਰੀਨ।
ਬਹਿਰੀਨ ਦੀ ਧਰਤੀ ਤੇ।
ਤੇ ਉਹਨਾਂ ਟਾਈਮਾਂ ਦੇ ਵਿੱਚ
ਟੈਲੀਫੋਨ ਇਹਨਾਂ
ਕਿਸੇ ਤੋਂ ਮੰਨ ਕੇ ਚੱਲ ਸਾਈਕਲ ਨਹੀਂ ਹੁੰਦਾ ਤੇ ਇਹਨਾਂ ਦਾ ਬੁਲਟ ਹੁੰਦਾ ਹੈ। ਭਿੰਦਿਆ ਦੱਸ ਮਾੜਾ ਜਿਹਾ, ਪੱਕੀ ਗੱਲ ਹੈ ਨਾ?
ਤੇ ਹੋਰ।
ਬੜੀ ਚੜਾਈ ਹੋਣੀ ਉਦੋਂ ਭਿੰਦੇ ਦੀ ਤੇ ਨਹੀਂ ਭਿੰਦੇ ਕਦੋਂ ਛਿਆਨਵੇਂ ਛਿਆਨਵੇਂ ਹੁੰਦਾ
ਉਹ ਲੋਕੀ ਨਾ ਵੀਸੀਆਰ ਕਿਰਾਏ ਤੇ ਲਿਆਉਂਦੇ ਹੁੰਦੇ ਸੀ ਵੀਸੀਆਰ।
ਹਾਂ।
ਤੇ ਡੈਡੀ ਬਾਹਰੋਂ ਲੈ ਗਿਆ ਕੁੜੀਆਂ, ਲੋਕਾਂ ਨੇ ਵੀਸੀਆਰ ਕਿਰਾਏ ਤੇ ਲਿਆਉਣਾ ਵੀਸੀਆਰ, ਤੇ ਕੁੜੀਆਂ ਸਾਡੇ ਕੁੜੀਆਂ ਉਹ ਲੈ ਕੇ ਆਇਆ ਡੈਡੀ ਬਾਹਰੋਂ ਕਲਰ ਟੀਵੀ ਲੋਕਾਂ ਕੋਲ ਦੂਜੇ ਨਹੀਂ, ਸ਼ਟਰ ਵਾਲੇ ਟੀਵੀ ਨਹੀਂ ਹੁੰਦੇ ਤੇ ਬਾਹਰੋਂ ਕਲਰ ਟੀਵੀ ਲਿਆਂਦਾ ਸੀ।
ਤੇਰੇ ਰੌਣਕ ਲੱਗੀ ਨਹੀਂ
ਹੂੰ, ਭਿੰਦੇ ਦੇ ਡੈਡੀ ਨੇ ਉਦੋਂ ਕਲਰ ਟੀਵੀ ਲਿਆਂਦਾ।
ਸਾਂਭੀਆਂ ਚੀਜ਼ਾਂ ਡੈਡੀ ਦੀਆਂ ਕਿ ਨਹੀਂ ਵੀਰਪੁਰ ਜੀ?
ਹੈਗੀਆਂ ਸਾਂਭੀਆਂ।
ਡੈਡੀ ਨੇ ਸਾਂਭਿਆ ਤੇ
ਡੈਡੀ ਨੇ ਸਾਂਭਿਆ ਚੀਜ਼ਾਂ ਤੇ ਚੀਜ਼ਾਂ ਤਾਂ ਹੈਗੀਆਂ ਖਰਾਬ ਹੋ ਗਈਆਂ, ਦਸ ਰੁਪਏ ਦੀ ਚੀਜ਼ਾਂ ਬਾਹਰ ਦੀ ਖਰਾਬ ਹੋ ਗਈਆਂ, ਉਹ ਬੰਦੀਆਂ।
ਤੇ ਉਹ ਤੇ ਜਿਹੜੇ ਬਾਹਰ ਆਪਣੀ ਜਾਇਦਾਦ ਸੀ, ਉਹਦਾ ਕੀ ਬਣਿਆ?
ਉਹ ਕੋਈ ਗੱਲ ਨਹੀਂ। ਤੈਨੂੰ
ਉਹ ਪਲਾ ਕੀ ਚੱਕਰ ਆ, ਬਾਪੂ ਮੁੜ ਕੇ ਹੋ ਗਿਆ ਨਾ ਇਦਾਂ ਤਾਂ ਠਾਂ ਤੇ ਮੁੜ ਕੇ ਉਹ ਜਾਇਦਾਦ ਇਦਾਂ ਹੀ ਬਾਹਰ ਬੜੀ ਜਾਇਦਾਦ ਸੀ ਸੀਰੀਅਸ, ਤੇ ਮੁੜ ਕੇ ਬਾਪੂ ਇੱਥੇ ਆ ਗਿਆ ਤੇ ਬਾਹਰ ਮੁੜ ਕੇ ਉੱਥੇ ਕਿੰਨੇ ਜਾਣਾ ਹੈ?
ਵਾਲੀ ਵਾਰਸ ਨਹੀਂ ਰਹਿਣਾ ਉਧਰ।
ਨਹੀਂ, ਉੱਥੇ ਸ਼ਾਇਦ ਕੋਈ ਉਹ
ਨਹੀਂ ਨਾ ਹੈਗਾ ਕੋਈ, ਉਹਨਾਂ ਟਾਈਮਾਂ 'ਚ ਥੋੜੀ ਹੁੰਦਾ ਹੈ ਕੋਈ। ਨਹੀਂ ਤੇ ਭਿੰਦੇ ਨੇ ਨਹੀਂ ਤੇ ਭਿੰਦੇ ਨੇ ਆਪਣੇ ਨਾਲ ਹੋਣਾ ਸੀ।
ਅੱਖ ਨਹੀਂ ਦਿਆ। ਇਹਨੇ ਆਇਆ ਕਹਿੰਦਾ ਕੁੜਤਾ ਪਜਾਮਾ ਪਾ ਕੇ।
ਭਿੰਦੇ ਨੇ ਭਿੰਦੇ ਨੇ ਤੇ ਸ- ਦੂਜਾ ਹੋਣਾ ਸੀ ਪ੍ਰਮੋਟਰ।
ਸ਼ੇਖ ਸ਼ੇਖ
ਹੈਨਾ?
ਚਿੱਟਾ ਕੁੜਤਾ ਪਾ ਕੇ ਰਹਿ ਗਈ ਨਾ, ਭਲਵਾਨ ਜੀ ਕੀ ਹਾਲ ਚ?
ਪਰ ਨਹੀਂ ਭਿੰਦਿਆ, ਉਹ- ਜੇ ਮੰਨ ਕੇ ਚੱਲ ਤੇ ਤੋਂ ਸਾਰਾ ਕੁਝ ਹੁੰਦਾ, ਪਰ ਤੇਰਾ ਨਾਂ ਨਹੀਂ ਹੋਣਾ ਨਾ।
ਗਾਏ ਗੱਲ।
ਫਿਰ ਤੂੰ ਮੇਰੇ ਨਾਲ ਨਹੀਂ ਹੋਣਾ ਨਾ।
ਕੋਈ ਇੱਕ ਚੀਜ਼ ਹੀ ਮਿਲਦੀ ਭਾਜੀ, ਸਹੀ ਗੱਲ ਆ, ਜਿੱਥੇ ਮਹਾਰਾਜ ਆਦਾ ਉਹਦੀ ਰਜਾ।
ਚਲੋ ਹੁਣ ਕਿਹੜਾ ਭੁੱਖਾ ਸੌਂਦਾ।
ਨਹੀਂ ਨਹੀਂ ਬੜੀ।
ਪਹਿਲਾਂ ਰੁੱਖ ਨੂੰ ਫਲ ਲੱਗ ਗਿਆ ਤੇ ਬੂਟੇ ਨੂੰ ਅਮਰੂਦ।
ਅੱਜ ਅੱਜ ਭਲਵਾਨ ਜੀ ਤੁਸੀਂ ਇੱਕ ਵੀਡੀਓ ਸ਼ੇਅਰ ਕੀਤੀ ਸੀ ਗਰੁੱਪ 'ਚ ਆਪਣੇ 'ਚ ਭੂਤਾਂ ਵਾਲੀ।
ਆ ਭੂਤਾਂ ਵਾਲੀ?
ਉਹ ਟੌਪਿਕ ਬੜਾ ਵਧੀਆ ਹੈ।
ਆਹ ਨਹੀਂ, ਭੂਤ ਨਾ ਹੁੰਦੇ ਆ। ਆਪਾਂ ਨਾ ਕਈ ਵਾਰਾਂ ਗੋਲਦੇ ਨਹੀਂ ਆ। ਭਲਵਾਨ ਵਾਲਾ ਕੀ ਕਰਦੇ ਆ, ਭਲਵਾਨ ਕਹਿੰਦੇ ਆ ਵੀ ਕੋਈ ਚੀਜ਼ਾਂ ਨਹੀਂ ਹੁੰਦੀਆਂ, ਵੀ ਜਦੋਂ ਆਪਾਂ ਜਾ ਕੇ ਇੱਕ ਆਪਣੀ ਮੱਤ ਇਹੋ ਜਿਹੀ ਹੁੰਦੀ ਆ, ਆਪਾਂ ਮੜੀਆਂ 'ਚ ਗੱਡੀ ਡੱਕ ਦਿੰਦੇ ਜਾ ਕੇ ਨਾ।
ਹਾਂਜੀ।
ਮੜੀਆਂ 'ਚ ਗੱਡੀ ਨਹੀਂ ਡੱਕਣੀ ਚਾਹੀਦੀ। ਮੰਨ ਕੇ ਚੱਲ ਵੀ ਕਿੰਨਾ ਚਿਰ ਹੋ ਗਿਆ ਉੱਥੇ ਫੂਕਣ ਦਾ, ਇਹ ਮੁੜਦੇ ਆ ਨਾ।
ਹਾਂਜੀ।
ਕਈਆਂ ਦੀ ਗਤੀ ਨਹੀਂ ਹੁੰਦੀ। ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਬੰਦੇ ਦੇ ਨਾਲ ਲੱਗ ਜਾਂਦੀਆਂ, ਚੰਬੜ ਜਾਂਦੀਆਂ ਬੰਦੇ ਨੂੰ। ਵੀ ਚਲੋ ਆਪਾਂ ਉਹਨੇ ਸੱਚੇ ਸੁੱਚੇ ਤੇ ਹੈਗੇ ਨਹੀਂ ਆ ਵੀ ਜਿੰਨੇ ਆਪਾਂ ਨੂੰ ਚਾਹੀਦਾ ਹਨਾ ਰੱਬ ਦਾ ਨਾਂ ਲੈਣਾ। ਹੁਣ ਮੰਨ ਕੇ ਚੱਲੋ ਕਿ ਹੁਣ ਮੜੀਆਂ 'ਚ ਆਪਾਂ ਕਿਤੇ ਗੱਡੀ ਡੱਕਦੀ ਹੈ ਨਾ, ਕਿਸੇ ਦੇ ਮਨ 'ਚ ਚਾਹਤ ਹੋਊਗੀ ਕਿ ਮੈਂ ਭਲਵਾਨ ਬਣਨਾ ਹੈ।
ਹਾਂਜੀ।
ਕਿਸੇ ਦੇ ਤੇ ਦੁਨੀਆ ਤੇ ਚਾਹਤ ਹੁੰਦੀ ਹੁੰਦੀ ਨਾ ਕਿ ਮੈਂ ਭਲਵਾਨ ਬਣਨਾ ਸੀ, ਮੈਂ ਆਹ ਬਣਨਾ ਸੀ, ਉਹਦੀ ਚਾਹਤ ਵਿੱਚ ਹੀ ਰਹਿ ਗਈ ਤੇ ਮੰਨ ਲਾ ਉਹ ਮਰ ਗਿਆ। ਮਰ ਗਿਆ ਤੇ ਉਧਰੋਂ ਭਲਵਾਨ ਕੀ ਕਰਦੇ ਆ ਕਿ ਜਾ ਕੇ ਗੱਡੀ ਡੱਕ ਦਿੰਦੇ ਆ ਮੜੀਆਂ 'ਚ। ਹੁਣ ਮੰਨ ਕੇ ਚੱਲ ਵੀ ਉਹਦੀ ਚਾਹਤ ਹੈ ਕਿਸੇ ਦੀ ਵੀ ਮੈਂ ਭਲਵਾਨ ਬਣਨਾ ਜਾਂ ਜਿੱਦਾਂ, ਉਹਦੀ ਚਾਹਤ ਤੇ ਭੜਕਣ ਦਾ ਹੀ ਆ ਨਾ।
ਹੂੰ।
ਚਾਹਤ ਦੀ ਥੋੜੀ ਬੰਦੇ ਦੀ ਗਤੀ ਥੋੜੀ ਹੁੰਦੀ ਆ ਜਿਹੜਾ ਇਦਾਂ ਹੀ ਆ। ਹੁਣ ਸੌ ਪਰਸੈਂਟ ਕਈ ਬੰਦੇ ਇਹੋ ਜਿਹੇ ਆ ਜਿਹੜੇ ਮਰ ਜਾਂਦੇ, ਗਤੀ ਨਹੀਂ ਹੁੰਦੀ ਉਹਨਾਂ ਦੀ।
ਗਤੀ ਐਦਾਂ ਮੰਨ ਕੇ ਚੱਲ, ਜੇ ਮੰਨ ਲਾ ਰੱਬ ਦਾ ਨਾਂ ਕੋਈ ਜ਼ਿਆਦਾ ਲੈਂਦਾ, ਪਾਠ ਪੂਜਾ ਕਰਦਾ, ਤੇ ਫਿਰ ਬੰਦਾ ਦੁਨੀਆ ਤੋਂ ਜਾਂਦਾ, ਉਹਦੀ ਗਤੀ ਹੋ ਜਾਂਦੀ। ਕਈ ਬੰਦੇ ਇਹੋ ਜਿਹੇ ਦੁਨੀਆ ਤੇ ਤੁਰੇ ਫਿਰਦੇ ਜਿਨ੍ਹਾਂ ਦੀ ਗਤੀ ਨਹੀਂ ਹੁੰਦੀ। ਤੇ ਮੇਨ ਟਾਰਗੇਟ ਇਹੋ ਹੀ ਆ ਕਿ ਬੰਦੇ ਨੂੰ ਜਦੋਂ ਨਾ ਪੁਰਾਣਾ ਸਮਾਂ ਹੁੰਦਾ ਸੀ ਨਾ, ਜਿਸ ਤਰ੍ਹਾਂ ਮੰਨ ਲਾ ਕਿ ਥੋੜ੍ਹੇ ਜਿਹੇ ਆਪਾਂ ਨਿੱਕੇ ਨਿੱਕੇ ਹੁੰਦੇ ਹਾਂ, ਆਪਾਂ ਹੁਣ ਮੜੀਆਂ 'ਚ ਡੱਕ ਦਿੰਦੇ ਗੱਡੀ, ਆਪਾਂ ਨੂੰ ਡੱਕਣੀ ਨਹੀਂ ਚਾਹੀਦੀ।
ਹਾਂਜੀ।
ਹੁਣ ਮੈਂ ਤੁਹਾਨੂੰ ਦੱਸਦਾ ਵੀ ਪੁਰਾਣੇ ਬੰਦੇ ਹੁੰਦੇ ਸੀ ਨਾ ਜਦੋਂ, ਮੰਨ ਕੇ ਚੱਲ ਆਪਣੀਆਂ ਬੇਬੇ ਹੋਣੀ ਜਾਂ ਮੰਮੀ ਹੋਣੀ ਜਾਂਦੀਆਂ ਸੀ, ਕਿਸੇ ਬੁੜਾ ਮਰ ਜਾਣਾ ਜਾਂ ਕੋਈ ਬੰਦਾ ਮਰ ਜਾਣਾ, ਸੰਸਕਾਰ ਤੇ ਜਾਣਾ ਉਹਨਾਂ ਨੇ, ਤੇ ਓਨਾ ਚਿਰ ਉਹਨਾਂ ਆ ਕੇ ਨਾ ਮਿੰਟੋ ਮਿੰਟ ਹੀ ਆਉਂਦੀਆਂ ਹੁੰਦੀਆਂ ਸੀ ਘਰੇ, ਕਿਸੇ ਦੇ ਮੱਥੇ ਨਹੀਂ ਸੀ ਲੱਗਦੀਆਂ ਹੁੰਦੀਆਂ।
ਹਾਂਜੀ।
ਮੱਥੇ ਨਹੀਂ ਸੀ ਲੱਗਦੀਆਂ ਹੁੰਦੀਆਂ ਤੇ ਸਿੱਧੀਆਂ ਆ ਕੇ ਬਾਥਰੂਮ 'ਚ ਪਹਿਲਾਂ ਨਹਾਉਂਦੀਆਂ ਸੀ, ਨਹਾ ਕੇ ਆਪਦੇ ਕੱਪੜੇ ਧੋਂਦੀਆਂ ਸੀ, ਧੋ ਕੇ ਫਿਰ ਜ- ਜਵਾਕਾਂ ਨੂੰ ਚੁੱਕਦੀਆਂ ਹੁੰਦੀਆਂ ਸੀ ਜੀਆ ਜੰਤ ਨੂੰ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਉਹ ਗੱਲਾਂ ਨਹੀਂ ਆਪਾਂ ਗੋਲਦੇ ਤੇ ਤੰਗ ਆਪਾਂ ਫਿਰ ਜ਼ਿਆਦੇ ਆ।
ਹਾਂਜੀ।
ਕੋਈ ਕਹਿੰਦਾ ਯਾਰ ਮੈਨੂੰ ਆਹ ਹੁੰਦਾ ਈ, ਜੇ ਹੁੰਦਾ ਈ, ਕਿਉਂਕਿ ਆਪਾਂ ਪੁਰਾਣੀਆਂ ਚੀਜ਼ਾਂ ਭੁੱਲ ਗਏ।
ਹਾਂਜੀ।
ਪੁਰਾਣੀਆਂ ਚੀਜ਼ਾਂ ਜੇ ਆਪਾਂ ਯਾਦ ਰੱਖਾਂਗੇ ਨਾ ਸਾਰੀਆਂ, ਜਿਹੜੇ ਲੋਕੀ ਪੁਰਾਣੇ ਸਾਰਾ ਕੁਝ ਕਰਦੇ ਹੁੰਦੇ ਸੀ ਤੇ ਲੋਕੀ ਸੁਖੀ ਸੀ। ਕਿਉਂ ਸੁਖੀ ਸੀ? ਲੋਕੀ ਇਹਨਾਂ ਚੀਜ਼ਾਂ ਨੂੰ ਕਹਿੰਦੇ ਹੁੰਦੇ ਵੀ ਇਹ ਚੀਜ਼ਾਂ ਹੈਗੀਆਂ ਵਾ ਤੇ ਉਸ ਤਰੀਕੇ ਨਾਲ ਚੱਲਦੇ ਹੁੰਦੇ ਸੀ।
ਹਾਂਜੀ।
ਅੱਜ ਕੱਲ੍ਹ ਆਪਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਮੁਰਦਾ ਤੁਰਿਆ ਜਾਂਦਾ, ਆਪਾਂ ਉਹਦੀਆਂ ਵੀਡੀਓ ਬਣਾਉਣ ਲੱਗ ਪੈਂਦੇ ਆ, ਜਾ ਕੇ ਮੜੀਆਂ 'ਚੋਂ ਪਿਆ ਹੁੰਦਾ ਲੱਕੜਾਂ ਤੇ ਆਪਾਂ ਵੀਡੀਓ ਬਣਾਉਣ ਲੱਗ ਪੈਂਦੇ, ਆਪਾਂ ਮਜ਼ਾਕ ਬਣਾ ਲਿਆ ਇਹ ਚੀਜ਼ਾਂ, ਇਹ ਮਜ਼ਾਕ 'ਚ ਲੈ ਲਈਆਂ ਚੀਜ਼ਾਂ ਇਹ। ਪਰ ਜਿਹੜੀ ਦੁਨੀਆ ਦਾ ਜ- ਧਰਤੀ ਤੇ ਨਾਮ ਆ ਨਾ, ਉਹ ਚੀਜ਼ ਹੈਗੀ ਆ।
ਹਾਂਜੀ।
ਹੁਣ ਕਈ ਚੀਜ਼ਾਂ ਇਹੋ ਜਿਹੀਆਂ ਹੈਗੀਆਂ, ਹੁਣ ਮੰਨ ਕੇ ਚੱਲ ਜਿਹੜਾ ਭੂਤਾਂ ਪ੍ਰੇਤਾਂ ਦੇ ਵਿੱਚ ਇਹੋ ਜਿਹੀ ਚੀਜ਼ਾਂ ਵੀ ਹੈਗੀਆਂ ਵਾ, ਜਿਨ੍ਹਾਂ ਨੂੰ ਜਨਾਨੀ ਸੋਹਣੀ ਲੱਗਦੀ ਨਾ ਕੋਈ, ਉਹ ਜਨਾਨੀ ਨੂੰ ਚਿੰਬੜ ਜਾਂਦੇ ਆ
ਹੂੰ। ਹਾਂਜੀ।
ਤੇ ਉਹ ਜਨਾਨੀ ਨਾਲ ਸਾਰਾ ਗਲਤ ਕੰਮ ਵੀ ਕਰ ਲੈਂਦੇ ਆ। ਇਹ ਥੋੜ੍ਹੀ ਹੈਗਾ ਵੀ ਨਹੀਂ ਹੁੰਦਾ, ਸਾਰਾ ਕੁਝ ਹੁੰਦਾ। ਇੱਥੇ ਕਈ ਬੰਦੇ ਇੰਨੇ ਇੰਨੇ ਦੁਖੀ ਆ ਜਿਹੜੇ ਵੀ ਜਨਾਨੀਆਂ ਦੇ ਨਾਲ ਗੰਦੇ ਕੰਮ ਵੀ ਹੁੰਦੇ, ਸਾਰਾ ਕੁਝ ਹੁੰਦਾ। ਹੁਣ ਕਈ ਕੁਝ ਆ ਦੁਨੀਆ ਤੇ, ਦੁਨੀਆ ਤੇ ਬਚਦਾ। ਜੇ ਮੰਨ ਕੇ ਚੱਲ ਦੋ ਪੱਖ ਹੁੰਦੇ ਆ, ਨੈਗੇਟਿਵ ਤੇ ਪੋਜ਼ੀਟਿਵ।
ਹਾਂਜੀ।
ਤੇ ਪੋਜ਼ੀਟਿਵ ਕਿੱਦਾਂ ਵਾ? ਪੋਜ਼ੀਟਿਵ ਇੱਦਾਂ ਰੱਬ ਦਾ ਨਾਂ ਲੈ ਕੇ ਫੇਰ ਆਪਣੇ ਤੋਂ ਗੰਦਿਆਂ ਬੰਦਿਆਂ, ਗੰਦੀਆਂ ਰੂਹਾਂ ਤੋਂ ਬਚਿਆ ਜਾ ਸਕਦਾ। ਜਿੰਨਾ ਹੁਣ ਕਲਯੁੱਗ ਵੱਧ ਗਿਆ ਤੇ ਬਾਹਲਾ ਯੁੱਗ ਕਲਯੁੱਗ ਵੱਧ ਗਿਆ। ਉਹ ਇੰਟਰਵਿਊ ਸੁਣੀ ਸਾਰੀ, ਉਹਦੇ ਵਿੱਚ ਸੁਣੀ, ਫੇਰ ਤੈਨੂੰ ਪਤਾ ਲੱਗੂਗਾ ਕੀ ਕੁਝ ਆ ਦੁਨੀਆ ਤੇ।
ਹਾਂਜੀ। ਠੀਕ ਹੋਣਾ ਜੀ।
ਤੇ ਉਹ ਕਈਆਂ ਨੂੰ, ਕਈ ਪਤਾ ਕੀ ਕਰ, ਕਈਆਂ ਨੂੰ ਕਿੱਦਾਂ ਲੱਗਦਾ ਕਿ ਕਈ ਕਹਿਣਗੇ ਚੀਜ਼ਾਂ ਨਹੀਂ ਹੈਗੀਆਂ, ਝੂਠ ਆ ਜਾਂ ਇੱਦਾਂ ਵਾ ਉੱਦਾਂ ਵਾ, ਪਰ ਬਹੁ ਝੂਠ ਨਹੀਂ ਹੁੰਦਾ। ਹੁਣ ਮੰਨ ਕੇ ਚੱਲ ਹੁਣ ਆਪਣੇ ਪੁਰਾਣੇ ਬੰਦੇ, ਪੁਰਾਣੇ ਬੰਦੇ ਦੱਸਣਗੇ ਫਿਰ ਪਤਾ ਲੱਗਦਾ ਹੁੰਦਾ ਵੀ ਪੁਰਾਣੀਆਂ ਗੱਲਾਂ ਕੀ ਹੁੰਦੀਆਂ ਕੀ ਨਹੀਂ ਹੁੰਦੀਆਂ। ਹੁਣ ਮੰਨ ਕੇ ਚੱਲ ਕਈ ਵਾਰਾਂ ਆਪਣੇ ਮਨ ਦੇ ਵਿੱਚ ਥੋਟ ਆਉਂਦੇ ਆ, ਤੂੰ ਤੇਰੇ ਮਨ 'ਚ ਵੀ ਕਈ ਵਾਰਾਂ ਵੇਖੀ ਹਰ ਕਿਸੇ ਨਾਲ ਹੁੰਦਾ ਹੁੰਦਾ।
ਹਾਂਜੀ।
ਮੰਨ ਕੇ ਚੱਲ ਬੰਦਾ ਤੁਰਿਆ ਜਾਂਦਾ, ਘੁਸਮੁਸਾ ਜਿਹਾ ਹੋਇਆ ਹੋਵੇ ਨਾ ਕਈ ਵਾਰਾਂ ਵੀ ਆਪਾਂ ਜਦੋਂ ਤੁਰਦੇ ਹੋਈਏ ਤੇ ਆਪਾਂ ਨੂੰ ਐ ਵੌੜ ਜਿਹੀ ਹੁੰਦੀ ਆ ਪਿੱਛੇ ਯਾਰ ਕੋਈ ਤੁਰਨ ਦਿਆ ਹੁੰਦਾ, ਕਈ ਵਾਰਾਂ ਮਹਿਸੂਸ ਹੁੰਦਾ ਨਾ, ਉਹ ਮਹਿਸੂਸ ਨਹੀਂ ਹੁੰਦਾ, ਹੁੰਦੀ ਆ ਚੀਜ਼।
ਆਹੋ। ਹਾਂਜੀ। ਹੂੰ।
ਕਈ ਵਾਰ ਆਪਾਂ ਨੂੰ ਵੈਸੇ ਨਹੀਂ ਪਤਾ ਲੱਗਦਾ ਯਾਰ ਪਿੱਛੇ ਕੀ ਇਦਾਂ ਕੀ ਹੋਇਆ ਸੀ, ਪਿੱਛੇ ਨੂੰ ਕੀ ਹੋਇਆ ਸੀ?
ਹਾਂਜੀ
ਉਹ ਚੀਜ਼ਾਂ ਹੁੰਦੀਆਂ ਵਾ ਜਿਹੜੀਆਂ ਆਪਾਂ ਨੂੰ ਦੀਂਦੀਆਂ ਨਹੀਂ, ਤੇ ਉਹਨਾਂ ਤੋਂ ਬਚਣ ਲਈ ਰੱਬ ਦਾ ਨਾਂ, ਰੱਬ ਦਾ ਨਾਂ ਜ਼ਰੂਰੀ ਆ, ਸਭ ਤੋਂ ਉੱਤੇ ਪਰਮੇਸ਼ਰ।
ਹਾਂਜੀ।
ਪਰ ਜਿਹੜੀ ਚੀਜ਼ ਹੈਗੀ ਦੁਨੀਆ ਤੇ ਉਹ ਹੈਗੀ ਆ, ਤੇ ਬਸ ਵੀ ਇਹ ਚੀਜ਼ ਆ, ਆਪਾਂ ਜਿਸ ਤਰ੍ਹਾਂ ਮੰਨ ਲਾ ਕਿ ਭਲਵਾਨ ਨਾਲ ਹੀ ਆਪਾਂ ਗੱਲਾਂ ਹੀ ਕਰਦੇ, ਉਹ ਨਹੀਂ ਕਰਨੀਆਂ ਚਾਹੀਦੀਆਂ। ਚਲੋ ਆਪਾਂ ਵੀ ਰੁਕ ਜਾਂਦੇ ਜਾ ਕੇ, ਆਪਾਂ ਆਪਾਂ ਵੀ ਰੁਕਦੇ ਹੀ ਆ।
ਹਾਂਜੀ। ਖਿਡਾਰੀ ਅਕਸਰ ਰੋਕ ਲੈਂਦੇ, ਕੱਪੜੇ ਵੀ ਚੇਂਜ ਕਰ ਲੈਂਦੇ ਉੱਥੇ।
ਹਾਂ, ਆਪਾਂ ਮੰਨ ਕੇ ਚਲੋ ਉੱਥੇ ਮੜੀਆਂ 'ਚ ਜਾ ਕੇ ਖਲੋ ਜਾਂਦੇ, ਪਰ ਨਹੀਂ ਹੁਣ ਐਡਾ ਐਡਾ ਸਰੀਰ ਲੈ ਕੇ ਆਪਾਂ ਯਾਰ ਉੱਥੇ ਤੁਰੇ ਫਿਰਾਂਗੇ ਤੇ ਤੈਨੂੰ ਪਤਾ ਹੀ ਆ ਨੈਗੇਟਿਵ ਪੱਖ ਤੇ ਹੈਗਾ ਹੀ ਆ।
ਹਾਂਜੀ ਹਾਂਜੀ ਹਾਂ।
ਕਿਹੜਾ ਬੰਦਾ ਕਵੇ ਕਿ ਨਹੀਂ ਹੈਗਾ, ਹਰ ਕੁਝ ਹੈਗਾ। ਉਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਆਪਾਂ ਨੂੰ।
ਹਾਂਜੀ।
ਉਹ ਉਹ ਇੰਟਰਵਿਊ ਸਾਰੀ ਸੁਣੀ ਫਿਰ ਵੇਖੀ।
ਠੀਕ ਹੈ ਭਲਵਾਨ ਜੀ।
ਹਾਂ, ਸਾਰੀ ਸੁਣੀ ਫੇਰ ਆ ਸਾਰਾ ਕੁਝ ਹੈਗਾ ਯਾਰ ਦੁਨੀਆ ਤੇ। ਬਾਕੀ ਬਚਣ ਲਈ ਹੁਣ ਆਪਾਂ ਇਸ਼ਨਾਨ ਕਰਦੇ ਆ ਜਾ ਕੇ, ਮੰਨ ਕੇ ਚੱਲ ਮਹਾਰਾਜ ਦਾ ਨਾਂ ਲੈਂਦੇ ਆ, ਜਲ ਪੀਂਦੇ ਆ, ਸਾਰਾ ਕੁਝ ਕਰਦੇ, ਤੇ ਉਹ ਇਹੋ ਹੀ ਤੰਦਰੁਸਤੀ ਆ। ਪਿੱਛੇ ਖਸਮ ਚਾਹੀਦਾ, ਖਸਮ ਜ਼ਰੂਰੀ ਆ।
ਹਾਂਜੀ।
ਇਹ ਆਪਣੇ ਕਾਹਦੇ
ਸੁੱਖ ਸਾਹਮਣੇ ਉਂਗਲ ਵੀ ਖੜੀ ਕੀਤੀ ਸੀ।
ਮੈਂ ਜਾ ਕੰਮ ਕਰ ਜਾ ਕੇ, ਮੈਨੂੰ ਹੱਥ ਹੱਥ ਮੇਰਾ ਸਤਾਲ
ਆਹੋ। ਸੁੱਖ ਨੇ ਪਰ ਜ਼ੋਰ ਪੂਰਾ ਲਾਇਆ, ਪਰ ਗੱਲ ਨਹੀਂ ਬਣੀ ਯਾਰ।
ਨਹੀਂ, ਜ਼ੋਰ ਲਾਇਆ ਆਪਾਂ, ਜ਼ੋਰ ਗੇਮ ਆ ਯਾਰ, ਗੇਮ ਆ। ਆਪਾਂ ਨੇ ਆਖੀ ਜ਼ੋਰ ਲਾਇਆ।
ਮੈਂ ਵੀ ਮੈਂ ਵੀ ਪੱਕੇ ਪੈਰੀਂ ਲੱਗਾ, ਮੈਂ ਕਿਹਾ ਕੁੜੀ ਭੱਜ ਨਾ ਜਾਵੇ ਕਿਤੇ। ਪਹਿਲਾਂ ਤਾਂ ਮੈਂ ਕਿਹਾ
ਇਹਨੇ ਰਾਤ ਨੂੰ ਕੋਠੇ ਮਜਾ ਡਾਹ ਨਾ ਭੱਜਣਾ ਭਲਵਾਨ ਜੀ ਇਹ।
ਆ ਇਹਨੇ ਕੋਠੇ ਤੇ ਮੇਰਾ ਪਤਾ ਇਹਨੂੰ ਨਹੀਂ ਲੱਗਾ ਬਣਿਆ ਕੀ ਮਰਨਾ।
ਸਹੀ ਗੱਲ ਆ ਤੇ।
ਮੈਂ ਗੋਪੀ ਦੀ ਲੱਤ ਫੜ ਲਈ ਥੱਲਿਓ।
ਮੈਂ ਤੈਨੂੰ ਹੱਸਦਾ ਹੀ ਵੇਖਿਆ ਸਿੱਧਾ।
ਮਾਮਾ ਲੱਗਣਾ ਕਿਉਂ ਨਹੀਂ ਹੁਣ?
ਛਾਬੜ ਗਿਆ ਮੈਂ,
ਤਿੰਨ ਤਿੰਨ ਕੋਡੀਆਂ ਤੂੰ ਡੀਪੀ ਦਾ ਪੁੱਤ ਬਣਿਆ ਹਾਂ ਹੈ।
ਛਾਬੜ ਗਿਆ।
ਜੇ ਤੈਨੂੰ ਨਾ ਨਾ ਫੜਦੇ, ਜੇ ਤੈਨੂੰ ਨਾ ਫੜਦੇ ਤੂੰ ਮੈਚ ਚੜਾ ਗਿਆ ਇਹਦੇ ਤੇ।
ਆਹੋ, ਤੂੰ ਰਾਤ ਆਈ ਸਾਨੂੰ ਡੀਪੀ ਸਕੀਮੀ ਵੜਾਈ। ਡੀਪੀ ਨੂੰ ਪਤਾ ਭਲਵਾਨ ਨੇ ਲੱਗਣਾ ਨਹੀਂ, ਸੁੱਖ ਉਹਨਾਂ ਦਾ ਛੇਤੀ ਕਾਬੂ ਨਹੀਂ ਹੋਣਾ ਨੇ, ਪਚਲ ਹੋਏ ਆ ਸਾਰੇ, ਤੇ ਮੈਂ ਮੈਚ ਜਿੱਤ ਲੈਣਾ।
ਰਾ ਗਿਆ ਵਾਗੇ।
ਹਾਂ, ਉਹ ਵਾਲਾ ਦਾ ਤੇ ਬੰਦਾ ਸਹੀ ਗੱਲ।
ਤੈਨੂੰ ਕਰ ਕਰਕੇ ਪੁੱਤ ਪੁੱਤ।
ਆਖਣ ਡਿਆ, ਕਹਿੰਦਾ ਮੈਨੂੰ ਇਹ ਕਿ ਤੁਸੀਂ ਦੋਵਾਂ ਨੇ ਲੱਗਣਾ ਸੀ ਤੇ ਮੈਂ ਧਿਆਨ ਨਹੀਂ ਸਾਰਾ ਉਹਨਾਂ ਦਾ।
ਆਹ ਹੂੰ ਆਹੋ ਲੱਗਣਾ ਥੋੜੀ, ਅਸੀਂ ਅਸੀਂ ਸਾਨੂੰ ਪੈਸੇ ਥੋੜੀ ਲੋੜੀ ਦੇ।
ਉਹਨਾਂ ਦਾ ਗੱਟਾ ਕਰਾ ਦੇਣਾ ਤੇ ਸਾਰੇ।
ਚੱਲ ਬਸ ਕਰ। ਹਾਂ,
ਨਹੀਂ, ਅਸਲ 'ਚ ਪਹਿਲਾਂ ਕੰਮ ਇਸੇ 'ਚ ਹੀ ਰਹਿ ਗਿਆ ਕਿ ਤੁਸੀਂ ਕਹਿੰਦੇ ਚੱਲ ਕੋਈ ਗੱਲ ਨਹੀਂ ਆ ਕਿ ਰਹਿਣ ਦੀ ਰਹਿਣ ਦੀ, ਜਦੋਂ
ਹਾਂ ਹਾਂ, ਨਹੀਂ ਬਾਬਾ ਜੱਟ
ਬਾਜੂ ਮੈਨੂੰ ਪਿਆ ਮੈਨੂੰ
ਡਬਲ ਡਬਲ ਸੁੱਟਣ ਡਿਆ ਪਿਆ।
ਹਾਂ, ਬਾਜੂਆ ਦਾ ਲੱਗਦਾ ਨਹੀਂ ਭਲਵਾਨ ਤੇ
ਬਾਜੂ ਬਾਜੂ ਕਹਿੰਦਾ ਤੂੰ ਲੱਗਣਾ ਉਹਦੇ ਹਾਰ ਕੇ ਮੈਚ।
ਕਰ ਸਕਦਾ ਹੀ ਲੈ ਲੈ
ਮੇਰੇ
ਆ ਲੱਗਣਾ ਉਹਦੇ ਮੈਚ ਹਾਰ ਕੇ।
ਮੁਹੱਲਾ ਤੈਨੂੰ।
ਮੈਂ ਮੈਂ ਉਸਤਾਦ ਨੇ ਕਹਿਤਾ ਹੁਣ ਮੈਂ ਚੜਨਾ ਪੈਣਾ ਮੈਨੂੰ।
ਮੇਰੇ ਯਾਰ
ਇਹਦੇ ਤੇ ਮਨਜੀਤ ਕੀ ਬਣਾ ਦੋਵਾਂ ਨੂੰ, ਇਹਨੂੰ ਤੇ ਮਨਜੀਤ ਨੂੰ ਪਤਾ ਨਹੀਂ ਲੱਗਾ ਕੀ ਬਣ ਗਿਆ।
ਸੱਚੀ ਗੱਲ ਏ।
ਨਹੀਂ, ਮਨਜੀਤ ਆਉਂਦਾ ਬੜਾ ਭਾਂ ਜਿਹੜਾ ਇੱਥੇ ਲੱਗਣਾ ਭਾਂ, ਉਹ ਤੇ ਭਾਂ ਦੇ ਬਗਲ ਜੀ ਤੇ ਆ ਲੱਗਦਾ ਬੜਾ ਹੱਸਦਾ ਆਉਂਦਾ, ਪਤਾ ਨੀ ਲੱਗਾ ਉਹਦਾ।
ਮਨਜੀਤ ਮਨਜੀਤ ਮਾ ਉਹ ਟੱਚ ਐ ਸਾਈਡ ਤੇ ਪਹਿਲਾਂ ਮਾਰਦਾ, ਟੱਚ ਬੜਾ ਭਰ ਕੇ ਉਹਨੇ ਮੇਰੇ ਵਾਲੀ ਸਾਈਡ ਮਾਰਿਆ ਜਦੋਂ ਭਲਵਾਨ ਨੇ ਜਦੋਂ ਜੱਫਾ ਲਾਇਆ।
ਹੂੰ।
ਉਦੋਂ ਵੀ ਐ ਲੀਕ ਤੋਂ ਮੁੜਿਆ, ਉਦੋਂ ਵੀ ਭਲਵਾਨ ਜੀ ਭਾਵੇਂ ਦੋ ਤਿੰਨ ਨੰਬਰ ਤੋਂ ਤੱਕ ਨਹੀਂ। ਆਪਾਂ ਪੁਆਇੰਟ ਗਲਤ ਦੇਦਾ ਵਾ, ਜਦੋਂ ਆਪਾਂ ਅਪੀਲ ਕਰਦੇ, ਚੱਲ ਵੈਸੇ ਕਹਿ ਦੇਣ ਕਿ ਹੋਲਡ ਲੈ ਲਓ, ਜਦੋਂ ਇੱਕੋ ਗੱਲ ਆ ਕਹਿ ਦੇਣੀ ਕਿ ਨਾ ਰੇਡਰ ਦਾ ਰੇਡਰ ਦਾ ਉਹ ਗੱਲ।
ਹਾਂ, ਹੋਲਡ ਲੋ ਫਿਰ ਉਹ ਗੱਲ ਨਾ ਚੱਲ ਆਪ।
ਪਤਾ ਕਿੰਨੇ ਆ ਤੁਹਾਨੂੰ ਮੈਂ ਦੱਸਦਾ, ਕਬੱਡੀ ਸੁਧਾਰਨੀ ਭਲਾ ਕਿੱਦਾਂ ਵਾ, ਜੇ ਬੋਲ ਕੇ ਬੋਲ ਕੇ ਪਾਉਣਾ ਹੋਵੇ ਕਬੱਡੀ ਦੇ ਵਿੱਚ ਕਿੱਥੇ ਕਮੀਆਂ ਪੇਚੀਆਂ, ਕਮੀਆਂ ਪੇਚੀਆਂ ਬੜੀਆਂ ਕਬੱਡੀ। ਹੁਣ ਮੰਨ ਕੇ ਚੱਲੋ ਰੈਫਰੀ ਇਦਾਂ ਦੇ ਹੋਣੇ ਚਾਹੀਦੇ ਆ ਰੈਫਰੀਆਂ ਨੂੰ ਇਹ ਗੱਲ, ਅਸੀਂ ਤੁਹਾਨੂੰ ਸੈਟੀਸਫਾਈ ਕਰਾਂਗੇ ਵੀ ਜੇ ਨਾ ਕਰਾਂਗੇ ਤੇ ਆ ਹਾਂ ਵੀ ਹਾਂ ਠੀਕ ਆ, ਓਕੇ। ਇੱਕ ਰੈਫਰੀਆਂ ਨਾਲ ਬਹਿਸਬਾਜ਼ੀ ਕਰਨ ਦੇ ਇਹਦੇ ਤੇ ਇੱਕ ਜਿਹੜੇ ਕਮੈਂਟਰੀ ਵਾਲੇ ਨਾ ਦੂਜਿਆਂ ਦੀਆਂ ਘੋੜੀਆਂ ਗਾਉਂਦੇ ਹੁੰਦੇ, ਫਲਾਣੇ ਨੇ ਇੰਨੇ ਪੈਸੇ ਦੇ ਢੀਂਡ। ਉਹ ਜਦੋਂ ਮੰਨ ਲਓ ਬਹਿਸਬਾਜ਼ੀ ਹੋ ਗਈ ਨਾ, ਰੈਫਰੀਆਂ ਦੇ ਲਾਗੇ ਪਲੇਅਰ ਚੱਲ ਗਏ ਆ, ਕਮੈਂਟਰੀ ਵਾਲਾ ਚੁੱਪ ਕਰ ਜਾਣਾ ਚਾਹੀਦਾ, ਸ਼ਾਂਤ ਹੋ ਜਾਓ ਗੱਲ ਕਰਨ ਤੋਂ, ਕਿਉਂਕਿ ਇੱਕ એનર્ਜੀ ਵੇਸਟ ਹੋ ਜਾਂਦੀ ਪਲੇਅਰ ਦੀ, ਇੱਕ ਜਦੋਂ ਉੱਚੀ ਬੋਲਣਾ ਪੈਂਦਾ ਉਹ ਤੋਂ ਦੂਣੀ ਦੂਣੀ એનર્ਜੀ ਵੇਸਟ ਹੁੰਦੀ। ਇਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਪਿੱਛੇ ਜਿਹੜੇ ਕਮੈਂਟਰੀ ਵਾਲੇ ਹੁੰਦੇ ਆ ਵੀ ਉਹ ਬਹਿਸਬਾਜ਼ੀ ਹੁੰਦੇ, ਅਸੀਂ ਸ਼ਾਂਤ ਹੋ ਜਾਈਏ, ਚੁੱਪ ਹੋ ਜਾਈਏ ਵੀ ਗੱਲ ਕਰ ਲੈਂਦੀ ਏ। ਵੇਖੀ ਉਹਨਾਂ ਗੱਲ ਨਹੀਂ ਕਰਨ ਦੇਣੀ, ਆਪਦਾ ਹੀ ਬੋਲੀ ਜਾਣਾ, ਆਪਦਾ ਬੋਲੀ ਜਾਣਾ, ਚੰਗਾ ਨਹੀਂ ਲੱਗਦਾ। ਇਹ ਗੱਲਾਂ ਬੜੀਆਂ ਗੇਮ ਦੇ ਵਿੱਚੋਂ ਕੱਢਣ ਵਾਲੀਆਂ ਚੀਜ਼ਾਂ ਜਿਹੜੀਆਂ ਨਿਕਲਣੀਆਂ ਚਾਹੀਦੀਆਂ।
ਉਹ ਭਵਾਨੀ ਦਾ ਪਲੇਅਰ ਧੱਕੇ ਖਾਂਦਾ।
ਹੁਣ ਭਲਾ ਕੀ ਚੱਕਰ? ਤੈਨੂੰ ਮੈਂ ਦੱਸਦਾ, ਸਹੂਲਤ ਨਾ ਇੱਕ ਇੱਕ ਪੁਆਇੰਟ ਪਿੱਛੇ ਆਪਣੇ ਤੋਂ ਆਪਣੇ ਤੋਂ ਸਹੂਲਤ ਹੈ ਲਾਈਵ ਦੀ।
ਇੱਕ ਰੈਫਰੀ ਤੇ ਮੇਰਾ ਨੰਬਰ
ਮੰਨ ਕੇ ਚੱਲੋ ਕਿ ਜੇ ਆਪਣੇ ਤੋਂ ਪੁਆਇੰਟ ਕੋਈ ਗਲਤ ਹੁੰਦਾ ਨਾ, ਕਿੰਤੂ ਪਰੰਤੂ ਨਾ ਕਰੋ। ਦੋ ਜਿਹੜੇ ਸੀਨੀਅਰ ਪਲੇਅਰ ਹੁੰਦੇ ਨਾ, ਉਹਨੂੰ ਕਹੋ ਮੈਨੂੰ ਇਸ ਨੰਬਰ ਤੇ ਡਾਊਟ ਆ, ਆਪਾਂ ਬਾਅਦ ਚ ਵੇਖ ਲਾਂਗੇ, ਠੀਕ ਹੈ, ਓਕੇ ਆ। ਜਿੰਨੇ ਮਰਜ਼ੀ ਹੋਲਡ ਲੈ ਲਓ ਟੀਮ ਦੇ ਵਿੱਚ, ਕਿਉਂਕਿ ਆਪਣੇ ਤੋਂ ਸਹੂਲਤ ਹੈਗੀ ਆ। ਇਹ ਇਹ ਥੋੜੀ ਹੈਗਾ ਕਿ ਫਲਾਨਾ ਕਵੇ ਵੀ ਮੈਚ ਦੇ ਮੈਚ ਦੇ ਆਪਾਂ ਦੋ ਹੋਲਡ ਲੈਣੇ ਆ, ਕੱਪਾਂ ਚ ਚਲੋ ਲੈ ਲਓ, ਛੋ ਮੈਚ ਤੇ ਜਿੰਨੇ ਮਰਜ਼ੀ ਲੈ ਲਓ, ਕਿਉਂਕਿ ਆਪਣੇ ਤੋਂ ਟਾਈਮ ਹੁੰਦਾ। ਤੇ ਬਾਕੀ ਜਿਹੜੇ ਫੈਡਰੇਸ਼ਨਾਂ ਦੇ ਹੁੰਦੇ ਉਹਦੇ ਚ ਤੇ ਚਲੋ ਰੂਲ ਵੱਖਰੇ ਹੋਣੇ ਹੋਣੇ, ਛੋ ਮੈਚਾਂ 'ਚ ਹੋਰ ਰੂਲ ਚਾਹੀਦੇ ਆ ਵੀ ਆਪਣੇ ਤੋਂ ਸਹੂਲਤ ਆ, ਆਪਾਂ ਹੋਲਡ ਜਿੰਨੇ ਮਰਜ਼ੀ ਲੈ ਸਕਦੇ ਵੀ ਜਿੰਨਾ ਚਿਰ ਡਾਊਟ ਆ, ਆਪਾਂ ਡਾਊਟ ਕਲੀਅਰ ਕਰੋ।
ਜਿੰਨੇ ਮਰਜ਼ੀ ਲੈ
ਜਦੋਂ ਮੰਨ ਲਓ ਡਾਊਟ ਕਿਸੇ ਦਾ ਕਲੀਅਰ ਹੋ ਜਾਂਦਾ।
ਰਾਜ ਕਿੰਨੇ ਵੀ ਬੰਦੇ ਦੇ ਦਿਲ ਵਿੱਚ ਛਿਪੇ ਹੋਣ ਪੈਗ ਚਾਰ ਕਰਵਾ ਦੇ ਸਭ ਸੱਚ ਬੋਲਦੇ।
ਰੇਡ ਛੋਟੇ ਮੱਤੇ ਦੀ ਤੇ ਗੋਲ ਸਾਡੇ ਵਾਲੇ ਵੱਡੇ ਮਾਰੇ ਨੇ।
ਲਓ ਸਾਹਮਣੇ ਤੇਰੀ ਸਾਈਡ ਛੋਟਾ ਮੱਤਾ ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵੱਧ ਚੁੱਕਿਆ ਹੈ। Frandipuria ਗੋਪੀ ਦੁਨੀਆ ਦਾ ਮਹਾਨ ਕਬੱਡੀ ਸਟਾਪਰ ਹੈ। ਹੁਣ ਹੋ ਗਿਆ ਮੁਕਾਬਲਾ। ਏ ਬੱਲੇ ਬੱਲੇ ਬੱਲੇ, ਲੱਗਦਾ ਹੋਇਆ ਜ਼ੋਰ ਗੋਪੀ ਤੇ ਛੋਟਾ ਮੱਤਾ ਪਿਆਰ ਦੇ ਨਾਲ ਖਾ ਸਕਦਾ ਹੈ, ਤੁਹਾਡੇ ਨਸੀਬ ਦੇ ਵਿੱਚੋਂ ਖੋ ਕੇ ਨਹੀਂ ਖਾ ਸਕਦਾ। ਇਸ ਕਰਕੇ ਮਿਹਨਤ ਕਰੋ ਲਗਨ ਦੇ ਨਾਲ ਤੇ ਨਾਮ ਪੈਦਾ ਕਰੋ, ਫਿਰ ਜਾ ਕੇ ਗੱਲਾਂ ਟਿਕਾਣੇ ਲੱਗਦੀਆਂ। ਫੂਲਾ ਕਬੱਡੀ ਪਾ ਰਿਹਾ ਗੋਪੀ, ਪਹਿਲਾ ਜੱਫਾ ਗਿਆਰਾਂ ਸੌ ਦਾ ਸਿੱਧੂ ਪਰਿਵਾਰ ਵੱਲੋਂ ਲੱਗੇਗਾ ਕਿ ਨਹੀਂ ਗੱਲ ਸਮੇਂ ਦੀ ਇਹ ਹੈ ਕਿ ਬੜੀ ਹੋਣਹਾਰ ਸ਼ਖਸੀਅਤ ਨੇ ਇੱਕ ਹਜ਼ਾਰ ਉਹਨਾਂ ਵੱਲੋਂ ਲੱਗੇ। ਗੋਪੀ ਹੋ ਸਾਹਮਣੇ ਲਿਆ ਦਰਸ਼ਕਾਂ ਨੂੰ ਨਜ਼ਾਰਾ, ਪਿੰਡ ਗੁੱਜਰ ਨੱਚੂਗਾ ਸਾਰਾ। ਏ ਗੋਪੀ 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 ਏ ਕਰਾਊ ਧੰਨ ਧੰਨ ਕਿਵੇਂ ਗੱਲ ਸਮੇਂ ਦੀ ਲੱਗਦਾ ਹੋਇਆ ਜ਼ੋਰ। ਜਾਗਦੀ ਜ਼ਮੀਰ ਵਾਲਾ ਆਗੂ ਮਿੱਤਰੋ ਬੜੇ ਸਮੇਂ ਬਾਅਦ ਮਿਲਿਆ ਪੰਜਾਬ ਨੂੰ। ਜਾਗਦੀ ਜ਼ਮੀਰ ਵਾਲਾ ਆਗੂ ਮਿੱਤਰੋ ਭਾਈ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦੀ ਚੜ੍ਹਦੀ ਕਲਾ ਦੇ ਲਈ ਅਰਦਾਸਾਂ ਕੀਤੀਆਂ ਜਾ ਰਹੀਆਂ। ਇੱਕ ਆਸ ਵੱਡੀ ਹੈ, ਪੰਥਕ ਸ਼ੀਰ ਤੋਂ ਲੜ ਰਹੇ ਹੈ। ਆਹ ਸੇਵਕ ਦੀ ਕਬੱਡੀ।
ਪਰ ਇਹਨਾਂ ਦਾ ਇਲਾਜ ਚੱਲਣਾ ਹੈ ਤੁਹਾਡੀ ਨੇਕ ਕਮਾਈ ਦੇ ਨਾਲ। ਹੁਣ ਦੇਖਦੇ ਹਾਂ, ਨਿੱਕੇ ਦੀ ਰੇਡ ਹੈ। ਆਹ ਨਿੱਕਾ ਮੱਤਾ ਕਬੱਡੀ ਪਾ ਰਿਹਾ ਹੈ। ਨਿੱਕਾ ਮੱਤਾ ਭੋਲੇ ਕੇ ਵਾਲਾ। ਗੋਪੀ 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 ਤੇ ਨਿੱਕਾ। ਇਹ ਜਿਗਰਾ ਦੇਖੋ, ਜਿਗਰਾ ਦੇਖੋ, ਪਰ ਮੱਲ ਵੱਡਾ ਹੈ, ਪਰ ਮੱਲ ਵੱਡਾ। ਤਜਰਬਾ ਤਾਂ ਫਿਰ ਤਜਰਬਾ ਹੁੰਦਾ ਮੱਲ ਹੈ, ਤਜਰਬਾ ਤਾਂ।
ਓਏ ਤੇ ਪਿੰਡ ਹੈ ਤੇ ਕਰਨ ਢਿੱਲੋਂ ਯਾਰਾਂ ਦਾ ਯਾਰ ਹੈ ਤੇ ਗੁਰਨੂਰ ਢਿੱਲੋਂ ਦਾ ਕਹਿੰਦਾ ਛੋਟਾ ਭਾਈ ਟਰੈਕਟਰ ਰਹਿੰਦਾ ਰਹਿੰਦਾ ਅਮਰੀਕਾ ਦੇ ਕੈਲੀਫੋਰਨੀਆ ਸ਼ਹਿਰ ਵਿੱਚ। ਇੱਧਰ ਬਾਬਾ ਨੇ ਵੱਡੇ ਭਰਾ ਦੇ ਲਈ ਉਧਰ ਵੱਡਾ ਮਾਨ ਸਨਮਾਨ ਕੀਤਾ, ਕਹਿੰਦੇ ਕਮਲੀ ਦਾ ਤੇਰੇ ਬਾਬੇ ਨਾਨਕ ਵਾਲੇ ਦਾ ਕਹਿੰਦੇ ਪੰਜ ਹਜ਼ਾਰ ਨਾਲ ਮਾਨ ਸਨਮਾਨ ਕੀਤਾ। ਹਰ ਗੁੱਲੇ ਉਹਨਾਂ ਨੇ, ਹਰ ਗੁੱਲੇ ਉਹਨਾਂ ਨੇ ਤੇ ਵੱਡਾ ਵੀ ਰੈਂਬੋ
ਚੱਲੇ ਸੇਵ ਗ੍ਰੇਡ ਪਾ ਰਿਹਾ ਆ ਵੀ ਛੰਨਿਆ ਕਰ ਸਿਫਤ ਮਾਈ ਉਹਨਾਂ।
ਲਓ ਸਿਫਤ ਕਰਨੀ ਬਣਦੀ ਹੈ ਨਾ ਝੋਟਿਆਂ ਦੀ। ਇਸ ਵੇਲੇ ਕਹਿੰਦੇ ਸੇਵ ਗ੍ਰੇਡ ਪਾ ਰਿਹਾ ਹੈ। ਇੱਕ ਕੰਨੀ ਤੇ ਕਹਿੰਦੇ ਸਿਮਰ ਹੇਰ ਦਾ ਯਾਰ, ਆਓ ਜਿੰਨੇ ਤੁੰਨ ਕੇ ਜੱਫਾ ਲਾ ਦਿੱਤਾ।
ਬਿੱਟੂ ਭਾਜੀ।
ਮਾਝੇ ਦਾ ਮਜਾਲ ਹੈ, ਇਹ ਬੱਬਰ ਸ਼ੇਰ ਹੈ।
ਦੁਨੀਆ- ਇਹ ਦੁਨੀਆ ਤੇ ਸ਼ੇਰ ਹੈ। ਫਰਲੰਕ ਜੋੜ ਚੁੱਕਿਆ ਹੈ। ਹੁਣ ਦੇਖਦੇ ਇੱਕ ਹਜ਼ਾਰ ਦੀ ਰਿਸ਼ਪਾਲ ਉਹਨਾਂ ਵੱਲੋਂ ਕਬੱਡੀ ਪੈਣ ਜਾ ਰਹੀ ਹੈ। ਕਵਰ ਰੇਡ ਪਾ ਰਿਹਾ ਗੋਪੀ। ਹੁਣ ਤਾਂ ਹੁਣ ਤਾਂ ਹੁਣ ਤਾਂ ਇੰਨਾ ਕੀ ਸਮਾਂ ਬਾਕੀ ਹੈ, ਹੁਣ ਤਾਂ ਚੌਵੀ ਪੱਚੀ ਸੈਕਿੰਡ ਹੀ ਰਹਿੰਦੇ ਹੈ। ਏ ਬੱਲੇ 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 ਬੱਲੇ, ਗੋਪੀ ਗੋਪੀ ਤੇ ਸ਼ੇਰਾ।